ਜ਼ਿਲ੍ਹੇ ਅਧੀਨ ਆਉਂਦੀ ਭਾਰਤ ਪਾਕਿਸਤਾਨ ਸਰਹੱਦ ਨੇੜਿਓਂ ਥਾਣਾ ਖਾਲੜਾ ਦੀ ਪੁਲਿਸ ਨੇ ਅ, ਅ, ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਦੇ ਹੋਏ ਅ, ਡਰੋਨ ਰਾਹੀਂ ਬਾਹਰ ਪਾਕਿਸਤਾਨ ਤੋਂ ਆਈ ਤਿੰਨ ਕਿਲੋ ਇੱਕ ਸੌ ਛਿਆਹਠ ਗ੍ਰਾਮ Heroine, ਜਿੱਥੇ ਜਿਸ ਦੀ ਕੀਮਤ ਅ, ਕਰੋੜਾਂ ਰੁਪਏ ਦੱਸੀ ਜਾ ਰਹੀ ਹੈ, ਉਸ ਦੇ ਨਾਲ ਹੀ ਇੱਕ ਅ, ਪੱਚੀ ਤੋਂ ਤੀਹ ਲੱਖ ਰੁਪਏ ਦੀ ਕੀਮਤ ਵਾਲਾ ਅ, ਡਰੋਨ ਅ, ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮਾਮਲੇ ਵਿੱਚ ਦੋ ਮੁਲਜ਼ਮ ਹਾਲੇ ਗ੍ਰਿਫਤਾਰ ਫਰਾਰ ਦੱਸੇ ਜਾ ਰਹੇ ਹਨ। ਇਸ ਸੰਬੰਧੀ ਅਸੀਂ ਗੱਲ ਕਰਾਂਗੇ ਡਰੋਨ ਦੀ ਮੂਵਮੈਂਟ ਨੂੰ ਲੈ ਕੇ ਡੀਐਸਪੀ ਭਿੱਖੀਵਿੰਡ ਅ, ਪ੍ਰੀਤਿੰਦਰ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਸਰ। ਇਹ ਜਿਹੜਾ ਡਰੋਨ ਬਰਾਮਦ ਕੀਤਾ ਗਿਆ ਔਰ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਇਹ ਡਰੋਨ ਦੀ ਮੂਵਮੈਂਟ ਜਿਹੜੀ ਪਾਕਿਸਤਾਨ ਤੋਂ ਇਹਨਾਂ ਦਿਨਾਂ 'ਚ ਕਿਉਂ ਜ਼ਿਆਦਾ ਹੁੰਦੀ ਹੈ?
ਦੇਖੋ, ਅ, ਪਹਿਲਾਂ ਤਾਂ ਕਣਕ ਦੀ ਫਸਲ ਸੀ, ਜੇ ਕੋਈ ਡਰੋਪਿੰਗ ਹੋ ਜਾਵੇ ਤੇ ਕਿਸੇ ਵੇਲੇ ਲੋਕੇਸ਼ਨ ਭੇਜਣ ਲੱਗਿਆਂ ਖੱਬਾ ਸੱਜਾ ਹੋ ਜਾਂਦਾ ਸੀ ਤੇ ਇਹਨਾਂ ਦਾ ਸਮਾਨ ਗੁੰਮ ਹੋ ਜਾਂਦਾ ਸੀ। ਅੱਜ ਜਿਹੜੀ ਕਣਕ ਦੀ ਫਸਲ ਜਿਹੜੀ ਆ ਕੱਟੀ ਗਈ ਆ ਤੇ ਖੇਤ ਕਾਫੀ ਖਾਲੀ ਹੋ ਗਏ ਆ। ਇਸੇ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿੱਥੇ ਸਮਗਲਰ ਵੀ ਐਕਟਿਵ ਹੁੰਦੇ ਆ, ਉੱਥੇ ਪੰਜਾਬ ਪੁਲਿਸ ਤੇ ਬੀਐਸਐਫ ਵੀ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੋ ਜਾਂਦੀ ਹੈ। ਉਸੇ ਦਾ ਨਤੀਜਾ ਆ, ਅ, ਵੇਖੋ ਡਰੋਨ ਮੂਵਮੈਂਟ ਹੋਈ ਆ, ਡਰੋਨ ਦੇ ਨਾਲ ਨਾਲ ਹੈਰੋਇਨ, ਹੈਰੋਇਨ ਦੇ ਨਾਲ ਨਾਲ ਜਿਹੜੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਹੋਈ।
ਔਰ ਸਰ, ਇਹ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਕਿੰਨੇ ਡਰੋਨ ਬਰਾਮਦ ਹੋਏ ਔਰ ਕਿੰਨੀ ਕਿਲੋ Heroine ਬਰਾਮਦ ਕੀਤੀ ਜਾ ਸਕਦੀ ਹੈ?
ਦੇਖੋ, ਲਾਸਟ ਈਅਰ ਅਸੀਂ ਪੰਜਾਹ ਤੋਂ ਬਵੰਜਾ ਦੇ ਕਰੀਬ ਜਿਹੜੇ ਆ ਡਰੋਨ ਫੜੇ ਸੀ ਤੇ ਸੱਠ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਰਿਕਵਰ ਹੋਈ ਸੀ। ਜੇ ਇਸ ਸਾਲ ਦੀ ਗੱਲ ਕਰੀਏ, ਅੱਠ ਨੌ ਦੇ ਕਰੀਬ ਡਰੋਨ ਹੁਣ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਜਿਹੜੀ ਹੈਰੋਇਨ ਅੱਜ ਵਾਲੇ ਨੂੰ ਪਾ ਕੇ ਅਸੀਂ ਚੌਦਾਂ ਕਿਲੋ ਹੈਰੋਇਨ ਤੇ ਨੌ ਸੌ ਗ੍ਰਾਮ ਜਿਹੜੀ ਆ ਆਈਸ, ਜਿਹੜਾ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ, ਉਹਨੂੰ ਵੀ ਬਰਾਮਦਗੀ ਕੀਤੀ ਜਾ ਚੁੱਕੀ ਹੈ।
ਔਰ ਸਰਹੱਦ ਉੱਪਰ ਜਿਹੜੇ ਅਮ, ਅ, ਆਪਾਂ ਅ, ਸ਼ੱਕੀ ਵਿਅਕਤੀ ਕਹਿੰਦੇ ਆ, ਉਹਨਾਂ ਦੀ ਉੱਪਰ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਮਤਲਬ ਨਜ਼ਰ ਰੱਖੀ ਜਾ ਰਹੀ ਹੈ ਔਰ ਉਹਨਾਂ ਵਾਸਤੇ ਕਿਸ ਤਰ੍ਹਾਂ ਦਾ ਅੱਗੇ ਪਲਾਨ ਮਤਲਬ ਕੀਤਾ ਜਾਂਦਾ ਉਹਨਾਂ ਨੂੰ?
ਦੇਖੋ, ਪੁਲਿਸ ਤਾਂ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਅਸੀਂ ਜਿੱਥੇ ਪ੍ਰੀਵੈਂਸ਼ਨ ਐਕਟ ਦੀ ਗੱਲ ਕਰੀਏ ਜਾਂ ਪ੍ਰੀਵੈਂਟਿਵ ਐਕਸ਼ਨ ਦੀ ਗੱਲ ਕਰੀਏ, ਅਸੀਂ ਵੀਹ ਤੋਂ ਬਾਈ ਦੇ ਕਰੀਬ ਜਿਹੜੇ ਸਮਗਲਰ ਨੇ ਉਹਨਾਂ ਨੂੰ ਇੱਕ ਸੌ ਦਸ ਦੇ ਕਲੰਦਰੇ ਦੇ ਕੇ ਪਾਬੰਦ ਵੀ ਕਰਾਇਆ ਤੇ ਐਸੇ ਸਾਲ ਦੇ ਵਿੱਚ ਅ, ਵਿਨੋਦ ਜੀ ਦੀ ਟੀਮ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਇਹ- ਇਸ ਵਿਸ਼ੇ ਨਾਲ ਰਿਲੇਟਡ, ਤੇ ਅਸੀਂ ਬਾਰਾਂ ਤੋਂ ਪੰਦਰਾਂ ਦੇ ਕਰੀਬ ਜਿਹੜੇ ਸਮਗਲਰ ਨੇ, ਜਿਹੜੀਆਂ ਇੱਦਾਂ ਦੀਆਂ ਗਤੀਵਿਧੀਆਂ ਦੇ ਵਿੱਚ, ਖਾਸ ਕਰਕੇ ਡਰੋਨ ਗਤੀਵਿਧੀਆਂ ਜਾਂ ਹੈਰੋਇਨ ਗਤੀਵਿਧੀਆਂ ਬਾਰਡਰ ਨਾਲ ਰਿਲੇਟਡ ਨੇ, ਉਹਨਾਂ ਨੂੰ ਫੜ ਕੇ ਵੱਖ-ਵੱਖ ਮੁਕੱਦਮਿਆਂ 'ਚ ਜੇਲ੍ਹਾਂ ਵੀ ਭੇਜ ਚੁੱਕੇ ਹਾਂ।
ਸਰ, ਇਹ ਅੱਜ ਜਿਹੜੀ ਰਿਕਵਰੀ ਕੀਤੀ ਹੈ, ਇਹਦੇ ਵਿੱਚ ਇੱਕ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ। ਜਿਹੜੇ ਫਰਾਰ ਮੁਲਜ਼ਮ ਹੈ, ਉਹਨਾਂ ਦੀ ਬੈਕਗ੍ਰਾਉਂਡ ਹਿਸਟਰੀ ਕਿਸ ਤਰ੍ਹਾਂ ਦੀ ਹੈ ਔਰ ਕਿੰਨੇ ਕੁ ਪਰਚੇ ਦਰਜ ਹੈ ਉਹਨਾਂ ਦੇ ਪਿੱਛੇ?
ਦੇਖੋ, ਬੈਕਗ੍ਰਾਉਂਡ ਹਿਸਟਰੀ ਅਜੇ ਤੱਕ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਤੇ ਨਹੀਂ ਦਰਜ। ਬੇਸਿਕਲੀ ਇਹ ਜਿੱਦਾਂ ਇੱਕ ਦੂਜੇ ਨੂੰ ਵੇਖ ਕੇ ਇਸ ਧੰਦੇ ਦੇ ਵਿੱਚ ਪੈ ਜਾਂਦੇ ਨੇ। ਅ, ਇਹਨਾਂ ਨੇ ਕਿੰਨੀ ਵਾਰੀ ਇਸ ਕੈਟਾਗਰੀ ਨੂੰ ਜਾਂ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਇਆ, ਇਹਦੇ ਬਾਰੇ ਤਾਂ ਜਦੋਂ ਆਪਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੰਟਰੋਗੇਸ਼ਨ ਕਰਾਂਗੇ, ਪੁੱਛਗਿੱਛ ਕਰਾਂਗੇ, ਉਦੋਂ ਹੀ ਪਤਾ ਲੱਗ ਸਕਦਾ। ਤੇ ਇਹਦੀ ਅਸੀਂ ਜਿਹੜੀ ਆ ਤਫਤੀਸ਼, ਜਿੱਥੇ ਮੁਕੱਦਮੇ ਸੰਬੰਧੀ ਜਿਹੜੀ ਆ ਮੈਨੂਅਲ ਤਰੀਕੇ ਨਾਲ ਕਰਦੇ ਹਾਂ, ਉੱਥੇ ਇਹਦੀ ਟੈਕਨੀਕਲ ਤਰੀਕਿਆਂ ਨਾਲ ਵੀ ਤਫਤੀਸ਼ ਕਰ ਰਹੇ ਹਾਂ। ਡਰੋਨ ਦਾ ਬਕਾਇਦਾ ਐਨਾਲਿਸਿਸ ਹੋਊਗਾ, ਸਾਨੂੰ ਪਤਾ ਲੱਗੂਗਾ ਵੀ ਇਹ ਕਿੰਨੀ ਵਾਰੀ ਪਾਰ ਤੋਂ ਪਾਕਿਸਤਾਨ ਤੋਂ ਇੰਡੀਆ ਦੇ ਵਿੱਚ ਆ ਚੁੱਕਾ।
ਸਰ, ਇਹਦੇ ਵਿੱਚ ਇੱਕ ਲਾਸਟ ਕੁਐਸਚਨ ਹੈ ਵੀ ਜਿਹੜੇ ਅ, ਪਾਕਿਸਤਾਨ ਬੈਠੇ ਸਮਗਲਰ ਆ, ਉਹ ਇੱਧਰ ਕਿਸ ਤਰ੍ਹਾਂ ਵਾਰਤਾ ਕਰਦੇ ਆ, ਕਿਸ ਤਰ੍ਹਾਂ ਇਹ ਕੰਸਾਈਨਮੈਂਟ ਪਹੁੰਚਦੀਆਂ ਵਾ? ਇਹਦੇ ਵਿੱਚ ਕੋਈ ਹਥਿਆਰ ਦੀ ਵੀ ਕੰਸਾਈਨਮੈਂਟ ਪਹੁੰਚੀਆਂ ਜਾਂ ਪਹੁੰ- ਪਹਿਲੇ ਪਹੁੰਚਦੀਆਂ ਰਹੀਆਂ ਵਾ? ਜਿਵੇਂ ਆਰਪੀਜੀ ਲੈਵਲ ਤੋਂ ਲੈ ਕੇ ਚੱਲੀਏ ਆਪਾਂ, ਉਹਦੇ ਵਿੱਚ ਇਹ ਕਿਸ ਤਰ੍ਹਾਂ ਨੂੰ ਅੰਜਾਮ ਦਿੰਦੇ ਆ ਸਾਰੇ ਵਾਰਦਾਤ ਨੂੰ?
ਵੇਖੋ, ਇਹ ਸਮਗਲਰ ਨੇ ਜੀ ਆਪਸ ਦੇ ਵਿੱਚ, ਜਿੱਦਾਂ ਇੱਕ ਸਮਗਲਰ ਦਾ ਰਾਬਤਾ ਹੋ ਗਿਆ, ਉਹਨੇ ਆਪ ਜੇਲ੍ਹ ਦੇ ਵਿੱਚ ਚਲ ਗਿਆ, ਫਿਰ ਉਹ ਅਗਾਂਹ ਹੋਰ ਨਵੇਂ ਲੜਕੇ ਤਿਆਰ ਕਰ ਲੈਂਦਾ, ਉਹਨਾਂ ਨੂੰ ਉਹਨਾਂ ਦਾ ਲਿੰਕ ਦੇ ਦਿੰਦਾ। ਜੇ ਹੁਣ ਸਾਡੇ ਕੋਲ ਖੁੱਲ੍ਹ ਹੋਵੇ ਤਾਂ ਅਸੀਂ ਤਾਂ ਪਾਕਿਸਤਾਨ ਤੋਂ ਭੱਜ ਕੇ ਜਿਹੜੇ ਆ ਸਮਗਲਰ ਉਹਨਾਂ ਨੂੰ ਫੜ ਕੇ ਇੰਡੀਆ ਲੈ ਆਈਏ। ਬਾਕੀ ਜਿੱਥੇ ਹੈਰੋਨ ਆ ਰਹੀ ਆ, ਉੱਥੇ ਬਿਲਕੁਲ ਸਹੀ ਗੱਲ ਆ ਜੀ, ਪਿਸਟਲ ਵੀ ਜਿਹੜੇ ਆ ਲਾਸਟ ਈਅਰ ਦੇ ਵਿੱਚ ਦੋ ਖਾਲੜੇ, ਦੋ ਖੇਮਕਰਨ ਜਿਹੜੇ ਆ ਉਹ ਪਹਿਲਾਂ ਹੀ ਜਿਹੜੇ ਆ ਬਰਾਮਦ ਹੋ ਚੁੱਕੇ ਨੇ।
ਅ, ਜ਼ਿਲ੍ਹਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ ਵੱਲੋਂ ਇਸ ਵੱਡੀ ਕਾਰਵਾਈ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਦੋ ਤਸਕਰਾਂ ਦੀ ਭਾਲ ਹਲੇ ਜਾਰੀ ਹੈ। ਹੁਣ ਪੁਲਿਸ ਕਿੰਨੇ ਸਮੇਂ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਰਮਨ ਚਾਵਲਾ, ਜਗਬਾਣੀ ਟੀਵੀ, Tarntaran.
ਸੀ ਜੀ ਵੀ ਜਿਹੜੀ ਕੁਛ ਐਕਟੀਵਿਟੀ ਜਿਹੜੀ ਆ ਵੱਧ ਗਈ ਹੈ ਪਾਰੋਂ ਡਰੋਨ ਦੇ ਨਾਲ ਜਿਹੜਾ ਸਮਾਨ ਸਮੂਨ ਆ ਰਿਹਾ, ਔਰ ਪਹਿਲੇ ਜਿਵੇਂ ਕਿ ਛੋਟੇ ਡਰੋਨ ਸੀਗੇ ਤਾਂ ਇਨਫੋਰਮੇਸ਼ਨ ਸੀਗੀ ਕਿ ਵੱਡੇ ਡਰੋਨ ਰਾਹੀਂ ਕੁਛ ਜਿਹੜਾ ਡਰੱਗਸ ਅਤੇ ਕੋਈ ਵੈਪਨਸ ਆ ਸਕਦੇ ਆ। ਉਹਦੇ 'ਚ ਕਲਸੀਆਂ ਦੀ ਸੀਗੀ, ਬਟ ਜਦੋਂ ਅ, ਰਾਤ ਨੂੰ ਡੀ ਐਸ ਪੀ ਸਾਹਿਬ ਅਤੇ ਹੋਰ ਪੁ- ਪੁਲਿਸ ਪਾਰਟੀਆਂ ਜਿਹੜੀਆਂ ਐਸ ਐਚ ਓ ਸਾਹਿਬਾਨ ਦੀਆਂ ਬਾਹਰ ਸੀਗੀਆਂ ਏਰੀਏ 'ਚ, ਤੇ ਕੁਛ ਇਹਨਾਂ ਨੇ ਗਸ਼ਤ 'ਤੇ ਸੀਗੇ ਐਸ ਐਚ ਓ ਜਿਹੜੇ ਖਾਲੜਾ ਸੀਗੇ ਡੱਲ ਪਿੰਡ ਦੇ, ਤਾਂ ਉੱਥੇ ਇਹਨਾਂ ਨੂੰ ਕੁਛ ਹਰਕਤ ਉੱਥੇ ਲੱਗੀ ਰਾਤੀ ਸਾਢੇ ਗਿਆਰਾਂ ਬਾਰਾਂ ਵਜੇ ਦੇ ਕਰੀਬ। ਔਰ ਇਹ ਜਦੋਂ ਉੱਥੇ ਪਹੁੰਚਦੇ ਆ ਤਾਂ ਉੱਥੋਂ ਕੁਛ ਬੰਦੇ ਜਿਹੜੇ ਆ ਦੇਖ ਕੇ ਭੱਜਦੇ ਆ, ਤਾਂ ਜਿਨ੍ਹਾਂ 'ਚੋਂ ਇੱਕ ਮੁੰਡੇ ਨੂੰ, ਜਿਹਨੂੰ ਇਹ ਰਾਣਾ ਰਾਣਾ ਹੈਗਾ ਡੱਲ ਪਿੰਡ ਦਾ ਹੀ, ਇਹਨੂੰ ਜਿਹੜਾ ਅ, ਕਾਬੂ ਕਰਦੇ ਆ। ਕਾਬੂ ਕਰਕੇ ਪੁੱਛਣ ਤੋਂ ਇਹ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਜਿਹੜੀ ਆ ਪਾਰੋਂ Heroine ਮੰਗਾਈ ਸੀ ਔਰ ਜਿਹੜੀ ਡਰੇਨ ਹੋ ਗਈ ਸੀ ਬੈਟਰੀ ਉਹਦੀ ਅ, ਜਿਹੜੀ ਕੁਆਡ ਡਰੋਨ ਦੀ, ਔਰ ਡਰੇਨ ਹੋਣ ਨਾਲ ਜਿਹੜਾ ਡਰੋਨ ਵੀ ਉੱਥੇ ਕਿਉਂਕਿ ਫਲਾਵਟ ਜ਼ਿਆਦਾ ਸੀ ਤਾਂ ਇਹਨਾਂ ਨੂੰ ਜਿਹੜਾ ਉਹਨੂੰ ਮ, ਲੁਕਾਉਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਔਰ ਲਿਜਾਣ 'ਚ, ਤਾਂ ਇਹ ਉੱਥੇ ਵੇਟ ਕਰ ਰਹੇ ਸੀ ਤਾਂ ਇੰਨੇ ਨੂੰ ਜਿਹੜੀ ਪੁਲਿਸ ਪਾਰਟੀ ਪਹੁੰਚ ਜਾਂਦੀ ਹੈ ਔਰ ਤਿੰਨ ਕਿਲੋ ਇੱਕ ਸੌ ਛਿਆਹਠ ਗ੍ਰਾਮ ਦੇ ਕਰੀਬ ਜਿਹੜੀ Heroine ਤੇ ਇਹ ਡਰੋਨ ਜਿਹੜਾ ਇਹ ਰਿਕਵਰ ਹੁੰਦਾ ਇਹਨਾਂ ਤੋਂ।
ਸਰ, ਇਹਨੇ ਪਹਿਲਾਂ ਵੀ ਕੋਈ ਮੰਗਾਈਆਂ ਗਈਆਂ ਸਰ ਦੁਬਾਰਾ?
ਇਹ ਹੁਣ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਕਿਉਂਕਿ ਦੋ ਬੰਦੇ ਹਜੇ ਭੱਜੇ ਵੀ ਹੈ, ਉਹਨਾਂ ਚੋਂ ਮੇਨ ਜਿਹੜਾ ਕਿੰਗ ਪਿਨ ਹੈਗਾ ਉਹ ਭੱਜ ਗਿਆ, ਉਹ ਲਵ ਲਵ ਕਰਕੇ ਹੈਗਾ, ਉਹਨੂੰ ਕਰ ਰਹੇ ਨੇ। ਨੌ- ਤਿੰਨ ਜਾਣੇ ਨੋਮੀਨੇਟ ਹੋਏ ਆ, ਇੱਕ ਬਣਾ ਮੌਕੇ ਤੇ।